ਮੈਂ ਤਾਂ ਤੁਹਾਨੂੰ ਇਹੀ ਕਹੂੰਗਾ ਜੀ, ਦੇਰ ਆਏ ਦਰੁਸਤ ਆਏ। ਜਦੋਂ ਦੀ ਇਸ ਟਰਮ ਨਗਰ ਕੌਂਸਲ ਦੀ ਟਰਮ ਚੱਲੀ ਆ, ਮੈਨੂੰ ਲੱਗਦਾ ਕਿ ਉਦੋਂ ਦਾ ਨਗਰ ਕੌਂਸਲ ਵੱਲੋਂ ਡੱਕਾ ਨਹੀਂ ਤੋੜਿਆ ਗਿਆ ਗਿਆ। Jagraon ਦਾ ਬੇੜਾ ਗਰਕ ਕਰਕੇ ਰੱਖਤਾ। ਤੁਸੀਂ ਇਹ ਦੇਖੋ ਕਿ Jagraon ਦੇ ਵਿੱਚ ਕੋਈ ਵੀ ਐਸੀ ਸੜਕ ਨਹੀਂ ਗੀ ਜਿਹੜੀ ਨਗਰ ਕੌਂਸਲ ਦੇ ਅੰਡਰ ਆਉਂਦੀ ਆ ਜਿਹੜੀ ਬਣੀ ਹੋਵੇ। ਤੇ ਸਭ ਨਾਲੋਂ ਵੱਡਾ ਜਿਹੜਾ Jagraon ਨੂੰ ਧੱਬਾ, ਮੈਂ ਪਹਿਲੇ ਵੀ ਕਈ ਵਾਰ ਇਹ ਗੱਲਾਂ ਕਹਿੰਦਾ ਹੁੰਦਾ ਕਿ Jagraon ਨੂੰ ਸਭ ਨਾਲੋਂ ਵੱਡਾ ਧੱਬਾ ਜਿਹੜਾ ਕੂੜੇ ਦੇ ਡੰਪ ਦਾ। ਤੁਸੀਂ ਇਹ ਦੇਖੋ ਕਿ ਝਾਂਸੀ ਚੌਂਕ ਤੋਂ ਤੇ ਇਹਨਾਂ ਨੇ ਉਹ ਡੰਪ ਚੁਕਵਾਤਾ, ਪਰ ਚੱਕ ਕੇ ਡਿਸਪੋਜ਼ ਰੋਡ ਦੇ ਵਿੱਚ ਜਿੱਥੇ Jagraon ਦੇ ਸਭ ਨਾਲੋਂ ਵੱਡੇ ਵੱਡੇ ਤਿੰਨ ਚਾਰ ਮੰਦਿਰ ਬਣੇ ਆ, ਉੱਥੇ ਜਾ ਕੇ ਦੇਖ ਲਓ ਕਿ ਐਡਾ ਕੁ ਮਾੜਾ ਹਾਲਾਤ ਇਹਨਾਂ ਨੇ Jagraon ਦੇ ਲਈ ਕਰਤਾ ਸੀਗਾ ਕਿ ਜਿਹਦੇ ਲਈ Jagraon ਦੇ ਵਾਸੀ ਜਿਹਨੇ ਦਿਨੋਂ ਦਿਨ ਇਹਨਾਂ ਨੇ ਕੋਸ ਰਹੇ ਆ। ਤੇ ਮੈਂ ਤਾਂ ਇਹੀ ਗੱਲ ਕਹਿੰਦਾ ਵਾਂ ਕਿ ਜੇ ਹੁਣ ਇਹਨਾਂ ਨੂੰ ਲਾਹਿਆ ਗਿਆ ਵਾ ਤੇ ਪ੍ਰਸ਼ਾਸਨ ਘੱਟੋ ਘੱਟ Jagraon ਦੇ ਵੱਲ ਧਿਆਨ ਦੇਵੇ, ਤੇ ਜਿਹੜਾ ਨਗਰ ਕੌਂਸਲ ਵਿੱਚ ਜਿਹੜਾ ਇਹਨਾਂ ਨੇ ਗੰਦ ਪਾਇਆ ਹੋਇਆ ਸੀਗਾ ਦੋਨਾਂ ਧਿਰਾਂ ਨੇ, ਮੈਂ ਤਾਂ ਇੱਕ ਨੂੰ ਨਹੀਂ ਕੋਸਦਾ, ਮੈਂ ਦੋਨੇ ਧਿਰਾਂ ਨੂੰ ਕੋਸਦਾ, ਜਿਹੜੇ ਦੋਨਾਂ ਧਿਰਾਂ ਨੇ ਮਿਲ ਕੇ ਨਗਰ ਕੌਂਸਲ ਵਿੱਚ ਗੰਦ ਪਾਇਆ ਹੋਇਆ ਸੀਗਾ, ਘੱਟੋ ਘੱਟ ਪ੍ਰਸ਼ਾਸਨ ਉਹਦੇ ਵੱਲ ਧਿਆਨ ਦੇ ਕੇ ਤਾਂ Jagraon ਨੂੰ ਇਹ Jagraon ਦੇ ਵਿੱਚ ਬਿਹਤਰੀ ਬਾਰੇ ਕੁਛ ਸੋਚੇ ਜੀ।
ਪਰ ਨਗਰ ਕੌਂਸਲ ਪ੍ਰਧਾਨ ਤਾਂ ਆਪਦੇ ਕੌਂਸਲਰਾਂ ਨਾਲ ਇਹ ਦਾਅਵੇ ਕਰਦੇ ਅਸੀਂ ਪੂਰੀ ਇਮਾਨਦਾਰੀ ਨਾਲ ਕੰਮ ਕੀਤਾ, ਅਸੀਂ ਇਮਾਨਦਾਰ ਗਰੁੱਪ ਦੇ ਹਾਂ।
ਜਿਹੜੇ ਲੋਕਾਂ ਨੇ ਵੋਟਾਂ ਪਾਈਆਂ ਉਹਨਾਂ ਨੇ ਇਹ ਥੋੜ੍ਹਾ ਦੇਖਣਾ ਕਿ ਇਮਾਨਦਾਰ ਕੌਣ ਆ ਜਾਂ ਬੇਈਮਾਨ ਕੌਣ ਸੀਗਾ। ਨਗਰ ਕੌਂਸਲ ਦੇ ਵਿੱਚ ਮੇਰੇ ਹਿਸਾਬ ਨਾਲ ਤਕਰੀਬਨ ਪੱਚੀ ਤੋਂ ਤੀਹ ਲੱਖ ਰੁ- ਜਿਹੜਾ ਤੀਹ ਕਰੋੜ ਰੁਪਈਆ ਵਾ ਉਹ ਪਿਆ ਵਾ, ਉਹਨਾਂ ਨੂੰ ਕੋਈ ਚੱਟਣਾ ਥੋੜ੍ਹਾ ਕਿਸੇ ਨੇ ਚੱਕ ਕੇ, ਉਹ ਚੱਕ ਕੇ ਜਿਹੜਾ ਹੁਣ ਸਰਕਾਰ ਕੋਲ ਵਾਪਸ ਚਲਾ ਜਾਣਾ। ਪਿਛਲੇ ਤਿੰਨ ਚਾਰ ਸਾਲ ਤੋਂ ਮੈਂ ਇਹ ਦੇਖ ਰਿਹਾ ਵਾਂ ਕਿ ਇਹੀ ਗੱਲਾਂ ਦੇ ਦਾਅਵੇ ਕੀਤੇ ਜਾ ਰਹੇ ਦੋਨਾਂ ਧੜਾਂ ਵੱਲੋਂ ਕਿ ਮੈਂ ਇਮਾਨਦਾਰ ਆ, ਮੈਂ ਇਮਾਨਦਾਰ ਆ। ਕੌਣ ਇਮਾਨਦਾਰ ਹੈ ਪਬਲਿਕ ਜਾਣਦੀ ਆ। ਤੇ ਮੈਂ ਤਾਂ ਇਹ ਗੱਲ ਕਹਿੰਦਾ ਕਿ ਜਿਹੜਾ ਨਗਰ ਕੌਂਸਲ ਵਿੱਚ ਪੈਸਾ ਪਿਆ ਸੀ, ਇੱਕ ਪਾਸੇ ਤਾਂ ਲੋਕ ਇਹ ਕਹਿੰਦੇ ਹੁੰਦੇ ਆ ਕਿ ਸਰਕਾਰਾਂ ਸਾਨੂੰ ਫੰਡ ਨਹੀਂ ਦੇ ਰਹੀਆਂ ਜਿਹਦੇ ਕਰਕੇ ਸਾਡੇ ਕੰਮ ਰੁਕੇ ਹੋਏ ਆ। ਸਾਡੇ Jagraon ਦੇ ਵਿੱਚ ਉਲਟਾ ਹੋਇਆ ਹੋਇਆ, ਸਾਡੇ Jagraon ਵਿੱਚ ਇੰਨਾ ਕੁ ਫੰਡ ਪਿਆ ਵਾ ਜਿਹਨੂੰ ਯੂਜ਼ ਨਹੀਂ ਕੀਤਾ ਜਾ ਰਿਹਾ। ਜੇ ਇੱਕ ਧੜਾ ਕੰਮ ਕਰਨ ਲੱਗਦਾ, ਦੂਜਾ ਧੜਾ ਸੁਪਰੀਮ ਕੋਰਟ ਹਾਈ ਕੋਰਟ ਪਹੁੰਚ ਜਾਂਦਾ, ਜੇ ਉਹ ਕੰਮ ਕਰਨ ਲੱਗਦਾ ਤਾਂ ਉਹ ਪਹੁੰਚ ਜਾਂਦਾ। ਮੈਂ ਤਾਂ ਇਹ ਗੱਲ ਕਹਿੰਦਾ ਕਿ ਜੇ ਹੁਣ ਰਾਣਾ ਜੀ ਨੂੰ ਲਾਹਿਆ ਗਿਆ ਵਾ ਤਾਂ ਘੱਟੋ ਘੱਟ ਜਿਹੜੇ ਤਿੰਨ ਜਾਂ ਚਾਰ ਮਹੀਨੇ ਰਹਿ ਗਏ ਆ, Jagraon ਬਾਰੇ ਪ੍ਰਸ਼ਾਸਨ ਸੋਚੇ ਤੇ ਐਸਡੀਐਮ ਦਾ ਜੇ ਰਾਜ ਲੱਗਣ ਜਾ ਰਿਹਾ ਤਾਂ ਮੈਨੂੰ ਲੱਗਦਾ ਕਿ ਆਉਣ ਵਾਲੇ ਦਿਨਾਂ ਵਿੱਚ ਸ਼ਾਇਦ Jagraon ਦੀ ਬਿਹਤਰੀ ਲਈ ਕੋਈ ਨਾ ਕੋਈ ਕਦਮ ਚੱਕੇ ਜਾਣਗੇ।
ਜਸਟ ਅੱਜ yesterday I've got orders from A D C office ਵੀ ਮੈਂ ਇੱਥੇ ਜੁਆਇਨ ਕਰਨਾ ਹੈ। ਔਨ the ਵੇ ਜਦੋਂ ਮੈਂ ਆਫਿਸ ਆ ਰਿਹਾ ਸੀ ਤਾਂ ਇੱਕ ਚਿੱਠੀ ਪ੍ਰਾਪਤ ਹੋਈ ਹੈ ਐਡੀਸ਼ਨਲ ਚੀਫ ਸੈਕਟਰੀ ਸਾਹਿਬ ਲੋਕਲ ਗਵਰਨਮੈਂਟ ਵੱਲੋਂ, ਜਿਨ੍ਹਾਂ ਦੇ ਵਿੱਚ under section twenty two of Municipal Act ਦੇ ਅਧੀਨ ਇਹ ਅ, ਪ੍ਰਧਾਨ ਜੀ ਦੇ ਖਿਲਾਫ ਐਕਸ਼ਨ ਲਿਆ ਗਿਆ, ਜਿਹਦੇ ਵਿੱਚ ਕੁਝ ਉਹਨਾਂ ਨੇ ਡਿਫਾਈਨ ਕੀਤੇ ਹੈ ਵੀ ਉਹਨਾਂ ਦੇ ਉੱਪਰ ਕੁਝ ਪ੍ਰੋਬਲਮਸ ਦੱਸੀਆਂ ਗਈਆਂ ਜਿਹਦੇ ਕਰਕੇ ਐਕਸ਼ਨ ਲਿਆ ਗਿਆ ਹੈ। ਉਹ ਹੁਣ ਐਕਸ਼ਨ ਸਾਡੇ ਕੋਲ ਪ੍ਰਾਪਤ ਹੋਇਆ, I will discuss with my team and ਫਿਰ ਦੇਖਦੇ ਹਾਂ ਫਰਦਰ ਕੋਰਸ ਆਫ ਐਕਸ਼ਨ ਉਹਦੇ ਉੱਪਰ ਕੀ ਕਰਨਾ ਹੈ। ਜੋ ਵੀ ਡਾਇਰੈਕਸ਼ਨਸ ਆਉਣਗੇ ਏਡੀ ਸਾਹਿਬ ਵੱਲੋਂ ਜਾਂ ਸਾਡੇ ਸੈਕਟਰੀ ਸਾਹਿਬ ਵੱਲੋਂ, ਡਾਇਰੈਕਟਰ ਸਾਹਿਬ ਵੱਲੋਂ, ਉਹਨੂੰ ਅਸੀਂ ਕਰਕੇ ਐਂਡ then ਹੋਰ ਵੀ ਜਿਹੜੇ ਕੰਮ ਰੁਕੇ ਹੋਏ ਆ, ਜੋ ਵੀ ਪੈਂਡੈਂਸੀ ਹੈਗੀ ਹੈ ਜਿਹਦੇ ਵਿੱਚ day to day public serve ਜਿਹੜੀ ਹੈਗੀ ਪਰੇਸ਼ਾਨੀ ਆ ਰਹੀ ਹੈ, ਉਹਨੂੰ ਅਸੀਂ ਠੀਕ ਕਰਨ ਵਾਸਤੇ ਐਕਸ਼ਨ ਮੋਡ ਦੇ ਵਿੱਚ ਜਲਦੀ ਆਵਾਂਗੇ ਜੀ।
ਪਰ ਸਰ, ਉਸ ਲੈਟਰ ਦੇ ਵਿੱਚ ਕੀ ਲਿਖਿਆ ਕੀ ਹੈ ਜੀ ਉਸ 'ਚ?
ਉਹਦੇ ਵਿੱਚ ਕੁਝ ਦੱਸੇ ਗਏ ਕੁਝ ਨਜਾਇਜ਼ ਐਨਕਰੋਚਮੈਂਟਸ ਜਾਂ ਕੁਝ ਬਿਲਡਿੰਗਸ ਦੇ ਖਿਲਾਫ ਕੁਝ ਜਿਹੜੀ ਸੀਗੀ, ਜਿਹਦੇ ਵਿੱਚ ਇਲੀਗਲੀ ਜਿਹੜੀਆਂ ਐਨਕਰੋਚ ਕੀਤੀਆਂ ਗਈਆਂ, ਬਣਾਈਆਂ ਗਈਆਂ, ਉਹਨਾਂ ਨੂੰ ਲੈ ਕੇ ਇਹ ਕਾਰਵਾਈ ਕੀਤੀ ਗਈ ਹੈ ਤੇ ਜਿਹਦੇ ਵਿੱਚ ਥੋੜ੍ਹਾ ਜਿਹਾ revenue loss of state government ਹੋਇਆ ਹੈਗਾ ਤੇ ਇਸ ਚੀਜ਼ ਦੇ ਉੱਪਰ ਬੇਸਿਕਲੀ ਐਕਸ਼ਨ ਇਹ ਜਿਹੜਾ ਲਿਆ ਗਿਆ ਜੀ।
ਉਸ ਕਰਕੇ ਉਹਨਾਂ ਨੂੰ ਸਸਪੈਂਡ ਕੀਤਾ ਗਿਆ ਹੈ।
ਜੀ, ਡਾਇਰੈਕਸ਼ਨਸ ਦੇ ਵਿੱਚ ਤਾਂ ਇਹੀ ਲਿਖਿਆ ਹੋਇਆ ਜੀ।
ਮੈਂ ਤਾਂ ਤੁਹਾਨੂੰ ਇਹੀ ਕਹੂੰਗਾ ਜੀ, ਦੇਰ ਆਏ ਦਰੁਸਤ ਆਏ। ਜਦੋਂ ਦੀ ਇਸ ਟਰਮ ਨਗਰ ਕੌਂਸਲ ਦੀ ਟਰਮ ਚੱਲੀ ਆ, ਮੈਨੂੰ ਲੱਗਦਾ ਕਿ ਉਦੋਂ ਦਾ ਨਗਰ ਕੌਂਸਲ ਵੱਲੋਂ ਡੱਕਾ ਨਹੀਂ ਤੋੜਿਆ ਗਿਆ ਗਿਆ। Jagraon ਦਾ ਬੇੜਾ ਗਰਕ ਕਰਕੇ ਰੱਖਤਾ। ਤੁਸੀਂ ਇਹ ਦੇਖੋ ਕਿ Jagraon ਦੇ ਵਿੱਚ ਕੋਈ ਵੀ ਐਸੀ ਸੜਕ ਨਹੀਂ ਗੀ ਜਿਹੜੀ ਨਗਰ ਕੌਂਸਲ ਦੇ ਅੰਡਰ ਆਉਂਦੀ ਆ ਜਿਹੜੀ ਬਣੀ ਹੋਵੇ। ਤੇ ਸਭ ਨਾਲੋਂ ਵੱਡਾ ਜਿਹੜਾ Jagraon ਨੂੰ ਧੱਬਾ, ਮੈਂ ਪਹਿਲੇ ਵੀ ਕਈ ਵਾਰ ਇਹ ਗੱਲਾਂ ਕਹਿੰਦਾ ਹੁੰਦਾ ਕਿ Jagraon ਨੂੰ ਸਭ ਨਾਲੋਂ ਵੱਡਾ ਧੱਬਾ ਜਿਹੜਾ ਕੂੜੇ ਦੇ ਡੰਪ ਦਾ। ਤੁਸੀਂ ਇਹ ਦੇਖੋ ਕਿ ਝਾਂਸੀ ਚੌਂਕ ਤੋਂ ਤੇ ਇਹਨਾਂ ਨੇ ਉਹ ਡੰਪ ਚੁਕਵਾਤਾ, ਪਰ ਚੱਕ ਕੇ ਡਿਸਪੋਜ਼ ਰੋਡ ਦੇ ਵਿੱਚ ਜਿੱਥੇ Jagraon ਦੇ ਸਭ ਨਾਲੋਂ ਵੱਡੇ ਵੱਡੇ ਤਿੰਨ ਚਾਰ ਮੰਦਿਰ ਬਣੇ ਆ, ਉੱਥੇ ਜਾ ਕੇ ਦੇਖ ਲਓ ਕਿ ਐਡਾ ਕੁ ਮਾੜਾ ਹਾਲਾਤ ਇਹਨਾਂ ਨੇ Jagraon ਦੇ ਲਈ ਕਰਤਾ ਸੀਗਾ ਕਿ ਜਿਹਦੇ ਲਈ Jagraon ਦੇ ਵਾਸੀ ਜਿਹਨੇ ਦਿਨੋਂ ਦਿਨ ਇਹਨਾਂ ਨੇ ਕੋਸ ਰਹੇ ਆ। ਤੇ ਮੈਂ ਤਾਂ ਇਹੀ ਗੱਲ ਕਹਿੰਦਾ ਵਾਂ ਕਿ ਜੇ ਹੁਣ ਇਹਨਾਂ ਨੂੰ ਲਾਹਿਆ ਗਿਆ ਵਾ ਤੇ ਪ੍ਰਸ਼ਾਸਨ ਘੱਟੋ ਘੱਟ Jagraon ਦੇ ਵੱਲ ਧਿਆਨ ਦੇਵੇ, ਤੇ ਜਿਹੜਾ ਨਗਰ ਕੌਂਸਲ ਵਿੱਚ ਜਿਹੜਾ ਇਹਨਾਂ ਨੇ ਗੰਦ ਪਾਇਆ ਹੋਇਆ ਸੀਗਾ ਦੋਨਾਂ ਧਿਰਾਂ ਨੇ, ਮੈਂ ਤਾਂ ਇੱਕ ਨੂੰ ਨਹੀਂ ਕੋਸਦਾ, ਮੈਂ ਦੋਨੇ ਧਿਰਾਂ ਨੂੰ ਕੋਸਦਾ, ਜਿਹੜੇ ਦੋਨਾਂ ਧਿਰਾਂ ਨੇ ਮਿਲ ਕੇ ਨਗਰ ਕੌਂਸਲ ਵਿੱਚ ਗੰਦ ਪਾਇਆ ਹੋਇਆ ਸੀਗਾ, ਘੱਟੋ ਘੱਟ ਪ੍ਰਸ਼ਾਸਨ ਉਹਦੇ ਵੱਲ ਧਿਆਨ ਦੇ ਕੇ ਤਾਂ Jagraon ਨੂੰ ਇਹ Jagraon ਦੇ ਵਿੱਚ ਬਿਹਤਰੀ ਬਾਰੇ ਕੁਛ ਸੋਚੇ ਜੀ।
ਪਰ ਨਗਰ ਕੌਂਸਲ ਪ੍ਰਧਾਨ ਤਾਂ ਆਪਦੇ ਕੌਂਸਲਰਾਂ ਨਾਲ ਇਹ ਦਾਅਵੇ ਕਰਦੇ ਆ, ਅਸੀਂ ਪੂਰੀ ਇਮਾਨਦਾਰੀ ਨਾਲ ਕੰਮ ਕੀਤਾ, ਅਸੀਂ ਇਮਾਨਦਾਰ ਗਰੁੱਪ ਦੇ ਹਾਂ।
ਜਿਹੜੇ ਲੋਕਾਂ ਨੇ ਵੋਟਾਂ ਪਾਈਆਂ ਉਹਨਾਂ ਨੇ ਇਹ ਥੋੜ੍ਹਾ ਦੇਖਣਾ ਕਿ ਇਮਾਨਦਾਰ ਕੌਣ ਆ ਜਾਂ ਬੇਈਮਾਨ ਕੌਣ ਸੀਗਾ। ਨਗਰ ਕੌਂਸਲ ਦੇ ਵਿੱਚ ਮੇਰੇ ਹਿਸਾਬ ਨਾਲ ਤਕਰੀਬਨ ਪੱਚੀ ਤੋਂ ਤੀਹ ਲੱਖ ਰੁ- ਜਿਹੜਾ ਤੀਹ ਕਰੋੜ ਰੁਪਈਆ ਵਾ ਉਹ ਪਿਆ ਵਾ, ਉਹਨਾਂ ਨੂੰ ਕੋਈ ਚੱਟਣਾ ਥੋੜ੍ਹਾ ਕਿਸੇ ਨੇ ਚੱਕ ਕੇ, ਉਹ ਚੱਕ ਕੇ ਜਿਹੜਾ ਹੁਣ ਸਰਕਾਰ ਕੋਲ ਵਾਪਸ ਚਲਾ ਜਾਣਾ। ਪਿਛਲੇ ਤਿੰਨ ਚਾਰ ਸਾਲ ਤੋਂ ਮੈਂ ਇਹ ਦੇਖ ਰਿਹਾ ਵਾਂ ਕਿ ਇਹੀ ਗੱਲਾਂ ਦੇ ਦਾਅਵੇ ਕੀਤੇ ਜਾ ਰਹੇ ਦੋਨਾਂ ਧੜਾਂ ਵੱਲੋਂ ਕਿ ਮੈਂ ਇਮਾਨਦਾਰ ਆ, ਮੈਂ ਇਮਾਨਦਾਰ ਆ। ਕੌਣ ਇਮਾਨਦਾਰ ਹੈ ਪਬਲਿਕ ਜਾਣਦੀ ਆ। ਤੇ ਮੈਂ ਤਾਂ ਇਹ ਗੱਲ ਕਹਿੰਦਾ ਕਿ ਜਿਹੜਾ ਨਗਰ ਕੌਂਸਲ ਵਿੱਚ ਪੈਸਾ ਪਿਆ ਸੀ, ਇੱਕ ਪਾਸੇ ਤਾਂ ਲੋਕ ਇਹ ਕਹਿੰਦੇ ਹੁੰਦੇ ਆ ਕਿ ਸਰਕਾਰਾਂ ਸਾਨੂੰ ਫੰਡ ਨਹੀਂ ਦੇ ਰਹੀਆਂ ਜਿਹਦੇ ਕਰਕੇ ਸਾਡੇ ਕੰਮ ਰੁਕੇ ਹੋਏ ਆ। ਸਾਡੇ Jagraon ਦੇ ਵਿੱਚ ਉਲਟਾ ਹੋਇਆ ਹੋਇਆ, ਸਾਡੇ Jagraon ਵਿੱਚ ਇੰਨਾ ਕੁ ਫੰਡ ਪਿਆ ਵਾ ਜਿਹਨੂੰ ਯੂਜ਼ ਨਹੀਂ ਕੀਤਾ ਜਾ ਰਿਹਾ। ਜੇ ਇੱਕ ਧੜਾ ਕੰਮ ਕਰਨ ਲੱਗਦਾ, ਦੂਜਾ ਧੜਾ ਸੁਪਰੀਮ ਕੋਰਟ ਹਾਈ ਕੋਰਟ ਪਹੁੰਚ ਜਾਂਦਾ, ਜੇ ਉਹ ਕੰਮ ਕਰਨ ਲੱਗਦਾ ਤਾਂ ਉਹ ਪਹੁੰਚ ਜਾਂਦਾ। ਮੈਂ ਤਾਂ ਇਹ ਗੱਲ ਕਹਿੰਦਾ ਕਿ ਜੇ ਹੁਣ ਰਾਣਾ ਜੀ ਨੂੰ ਲਾਹਿਆ ਗਿਆ ਵਾ ਤਾਂ ਘੱਟੋ ਘੱਟ ਜਿਹੜੇ ਤਿੰਨ ਜਾਂ ਚਾਰ ਮਹੀਨੇ ਰਹਿ ਗਏ ਆ, Jagraon ਬਾਰੇ ਪ੍ਰਸ਼ਾਸਨ ਸੋਚੇ ਤੇ ਐਸਡੀਐਮ ਦਾ ਜੇ ਰਾਜ ਲੱਗਣ ਜਾ ਰਿਹਾ ਤਾਂ ਮੈਨੂੰ ਲੱਗਦਾ ਕਿ ਆਉਣ ਵਾਲੇ ਦਿਨਾਂ ਵਿੱਚ ਸ਼ਾਇਦ Jagraon ਦੀ ਬਿਹਤਰੀ ਲਈ ਕੋਈ ਨਾ ਕੋਈ ਕਦਮ ਚੱਕੇ ਜਾਣਗੇ।
ਜਸਟ ਅੱਜ yesterday I got orders from A D C office ਵੀ ਮੈਂ ਇੱਥੇ ਜੁਆਇਨ ਕਰਨਾ ਹੈ। ਔਨ ਦਾ ਵੇ ਜਦੋਂ ਮੈਂ ਆਫਿਸ ਆ ਰਿਹਾ ਸੀ ਤਾਂ ਇੱਕ ਚਿੱਠੀ ਪ੍ਰਾਪਤ ਹੋਈ ਹੈ ਐਡੀਸ਼ਨਲ ਚੀਫ ਸੈਕਟਰੀ ਸਾਹਿਬ ਲੋਕਲ ਗਵਰਨਮੈਂਟ ਵੱਲੋਂ, ਜਿਨ੍ਹਾਂ ਦੇ ਵਿੱਚ under section twenty two of Municipal Act ਦੇ ਅਧੀਨ ਇਹ ਪ੍ਰਧਾਨ ਜੀ ਦੇ ਖਿਲਾਫ ਐਕਸ਼ਨ ਲਿਆ ਗਿਆ, ਜਿਹਦੇ ਵਿੱਚ ਕੁਝ ਉਹਨਾਂ ਨੇ ਡਿਫਾਈਨ ਕੀਤੇ ਹੈ ਵੀ ਉਹਨਾਂ ਦੇ ਉੱਪਰ ਕੁਝ ਪ੍ਰੋਬਲਮਸ ਦੱਸੀਆਂ ਗਈਆਂ, ਜਿਹਦੇ ਕਰਕੇ ਐਕਸ਼ਨ ਲਿਆ ਗਿਆ ਹੈ। ਉਹ ਹੁਣ ਐਕਸ਼ਨ ਸਾਡੇ ਕੋਲ ਪ੍ਰਾਪਤ ਹੋਇਆ, I will discuss with my team and ਫਿਰ ਦੇਖਦੇ ਹਾਂ ਫਰਦਰ ਕੋਰਸ ਆਫ ਐਕਸ਼ਨ ਉਹਦੇ ਉੱਪਰ ਕੀ ਕਰਨਾ ਹੈ। ਜੋ ਵੀ ਡਾਇਰੈਕਸ਼ਨਸ ਆਉਣਗੇ ਏਡੀ ਸਾਹਿਬ ਵੱਲੋਂ ਜਾਂ ਸਾਡੇ ਸੈਕਟਰੀ ਸਾਹਿਬ ਵੱਲੋਂ, ਡਾਇਰੈਕਟਰ ਸਾਹਿਬ ਵੱਲੋਂ, ਉਹਨੂੰ ਅਸੀਂ ਕਰਕੇ ਐਂਡ then ਹੋਰ ਵੀ ਜਿਹੜੇ ਕੰਮ ਰੁਕੇ ਹੋਏ ਆ, ਜੋ ਵੀ ਪੈਂਡੈਂਸੀ ਹੈਗੀ ਜਿਹਦੇ ਵਿੱਚ day to day public serve ਜਿਹੜੀ ਹੈਗੀ ਪਰੇਸ਼ਾਨੀ ਆ ਰਹੀ ਹੈ, ਉਹਨੂੰ ਅਸੀਂ ਠੀਕ ਕਰਨ ਵਾਸਤੇ ਐਕਸ਼ਨ ਮੋਡ ਦੇ ਵਿੱਚ ਜਲਦੀ ਆਵਾਂਗੇ ਜੀ।
ਪਰ ਸਰ, ਉਸ ਲੈਟਰ ਦੇ ਵਿੱਚ ਕੀ ਲਿਖਿਆ ਕੀ ਹੈ ਜੀ ਉਸ 'ਚ?
ਉਹਦੇ ਵਿੱਚ ਕੁਝ ਦੱਸੇ ਗਏ ਕੁਝ ਨਜਾਇਜ਼ ਐਨਕਰੋਚਮੈਂਟਸ ਜਾਂ ਕੁਝ ਬਿਲਡਿੰਗਸ ਦੇ ਖਿਲਾਫ ਕੁਝ ਜਿਹੜੀ ਸੀਗੀ, ਜਿਹਦੇ ਵਿੱਚ ਇਲੀਗਲੀ ਜਿਹੜੀਆਂ ਐਨਕਰੋਚ ਕੀਤੀਆਂ ਗਈਆਂ, ਬਣਾਈਆਂ ਗਈਆਂ, ਉਹਨਾਂ ਨੂੰ ਲੈ ਕੇ ਇਹ ਕਾਰਵਾਈ ਕੀਤੀ ਗਈ ਹੈ ਤੇ ਜਿਹਦੇ ਵਿੱਚ ਥੋੜ੍ਹਾ ਜਿਹਾ revenue loss of state government ਹੋਇਆ ਹੈਗਾ ਤੇ ਇਸ ਚੀਜ਼ ਦੇ ਉੱਪਰ ਬੇਸਿਕਲੀ ਐਕਸ਼ਨ ਇਹ ਜਿਹੜਾ ਲਿਆ ਗਿਆ ਜੀ।
ਉਸ ਕਰਕੇ ਉਹਨਾਂ ਨੂੰ ਸਸਪੈਂਡ ਕੀਤਾ ਗਿਆ।
ਜੀ, ਡਾਇਰੈਕਸ਼ਨਸ ਦੇ ਵਿੱਚ ਤਾਂ ਇਹੀ ਲਿਖਿਆ ਹੋਇਆ ਜੀ।
ਮੈਂ ਤਾਂ ਤੁਹਾਨੂੰ ਇਹੀ ਕਹੂੰਗਾ ਜੀ, ਦੇਰ ਆਏ ਦਰੁਸਤ ਆਏ। ਜਦੋਂ ਦੀ ਇਸ ਟਰਮ ਨਗਰ ਕੌਂਸਲ ਦੀ ਟਰਮ ਚੱਲੀ ਆ, ਮੈਨੂੰ ਲੱਗਦਾ ਕਿ ਉਦੋਂ ਦਾ ਨਗਰ ਕੌਂਸਲ ਵੱਲੋਂ ਡੱਕਾ ਨਹੀਂ ਤੋੜਿਆ ਗਿਆ ਗਿਆ। Jagraon ਦਾ ਬੇੜਾ ਗਰਕ ਕਰਕੇ ਰੱਖਤਾ। ਤੁਸੀਂ ਇਹ ਦੇਖੋ ਕਿ Jagraon ਦੇ ਵਿੱਚ ਕੋਈ ਵੀ ਐਸੀ ਸੜਕ ਨਹੀਂ ਗੀ ਜਿਹੜੀ ਨਗਰ ਕੌਂਸਲ ਦੇ ਅੰਡਰ ਆਉਂਦੀ ਆ ਜਿਹੜੀ ਬਣੀ ਹੋਵੇ। ਤੇ ਸਭ ਨਾਲੋਂ ਵੱਡਾ ਜਿਹੜਾ Jagraon ਨੂੰ ਧੱਬਾ, ਮੈਂ ਪਹਿਲੇ ਵੀ ਕਈ ਵਾਰ ਇਹ ਗੱਲਾਂ ਕਹਿੰਦਾ ਹੁੰਦਾ ਕਿ Jagraon ਨੂੰ ਸਭ ਨਾਲੋਂ ਵੱਡਾ ਧੱਬਾ ਜਿਹੜਾ ਕੂੜੇ ਦੇ ਡੰਪ ਦਾ। ਤੁਸੀਂ ਇਹ ਦੇਖੋ ਕਿ ਝਾਂਸੀ ਚੌਂਕ ਤੋਂ ਤੇ ਇਹਨਾਂ ਨੇ ਉਹ ਡੰਪ ਚੁਕਵਾਤਾ, ਪਰ ਚੱਕ ਕੇ ਡਿਸਪੋਜ਼ ਰੋਡ ਦੇ ਵਿੱਚ ਜਿੱਥੇ Jagraon ਦੇ ਸਭ ਨਾਲੋਂ ਵੱਡੇ ਵੱਡੇ ਤਿੰਨ ਚਾਰ ਮੰਦਿਰ ਬਣੇ ਆ, ਉੱਥੇ ਜਾ ਕੇ ਦੇਖ ਲਓ ਕਿ ਐਡਾ ਕੁ ਮਾੜਾ ਹਾਲਾਤ ਇਹਨਾਂ ਨੇ Jagraon ਦੇ ਲਈ ਕਰਤਾ ਸੀਗਾ ਕਿ ਜਿਹਦੇ ਲਈ Jagraon ਦੇ ਵਾਸੀ ਜਿਹਨੇ ਦਿਨੋਂ ਦਿਨ ਇਹਨਾਂ ਨੇ ਕੋਸ ਰਹੇ ਆ। ਤੇ ਮੈਂ ਤਾਂ ਇਹੀ ਗੱਲ ਕਹਿੰਦਾ ਵਾਂ ਕਿ ਜੇ ਹੁਣ ਇਹਨਾਂ ਨੂੰ ਲਾਹਿਆ ਗਿਆ ਵਾ ਤੇ ਪ੍ਰਸ਼ਾਸਨ ਘੱਟੋ ਘੱਟ Jagraon ਦੇ ਵੱਲ ਧਿਆਨ ਦੇਵੇ, ਤੇ ਜਿਹੜਾ ਨਗਰ ਕੌਂਸਲ ਵਿੱਚ ਜਿਹੜਾ ਇਹਨਾਂ ਨੇ ਗੰਦ ਪਾਇਆ ਹੋਇਆ ਸੀਗਾ ਦੋਨਾਂ ਧਿਰਾਂ ਨੇ, ਮੈਂ ਤਾਂ ਇੱਕ ਨੂੰ ਨਹੀਂ ਕੋਸਦਾ, ਮੈਂ ਦੋਨੇ ਧਿਰਾਂ ਨੂੰ ਕੋਸਦਾ, ਜਿਹੜੇ ਦੋਨਾਂ ਧਿਰਾਂ ਨੇ ਮਿਲ ਕੇ ਨਗਰ ਕੌਂਸਲ ਵਿੱਚ ਗੰਦ ਪਾਇਆ ਹੋਇਆ ਸੀਗਾ, ਘੱਟੋ ਘੱਟ ਪ੍ਰਸ਼ਾਸਨ ਉਹਦੇ ਵੱਲ ਧਿਆਨ ਦੇ ਕੇ ਤਾਂ Jagraon ਨੂੰ ਇਹ Jagraon ਦੇ ਵਿੱਚ ਬਿਹਤਰੀ ਬਾਰੇ ਕੁਛ ਸੋਚੇ ਜੀ।
ਪਰ ਨਗਰ ਕੌਂਸਲ ਪ੍ਰਧਾਨ ਤਾਂ ਆਪਦੇ ਕੌਂਸਲਰਾਂ ਨਾਲ ਇਹ ਦਾਅਵੇ ਕਰਦੇ ਅਸੀਂ ਪੂਰੀ ਇਮਾਨਦਾਰੀ ਨਾਲ ਕੰਮ ਕੀਤਾ, ਅਸੀਂ ਇਮਾਨਦਾਰ ਗਰੁੱਪ ਦੇ ਹਾਂ।
ਜਿਹੜੇ ਲੋਕਾਂ ਨੇ ਵੋਟਾਂ ਪਾਈਆਂ ਉਹਨਾਂ ਨੇ ਇਹ ਥੋੜ੍ਹਾ ਦੇਖਣਾ ਕਿ ਇਮਾਨਦਾਰ ਕੌਣ ਆ ਜਾਂ ਬੇਈਮਾਨ ਕੌਣ ਸੀਗਾ। ਨਗਰ ਕੌਂਸਲ ਦੇ ਵਿੱਚ ਮੇਰੇ ਹਿਸਾਬ ਨਾਲ ਤਕਰੀਬਨ ਪੱਚੀ ਤੋਂ ਤੀਹ ਲੱਖ ਜਿਹੜਾ ਤੀਹ ਕਰੋੜ ਰੁਪਈਆ ਵਾ ਉਹ ਪਿਆ ਵਾ, ਉਹਨਾਂ ਨੂੰ ਕੋਈ ਚੱਟਣਾ ਥੋੜ੍ਹਾ ਕਿਸੇ ਨੇ ਚੱਕ ਕੇ, ਉਹ ਚੱਕ ਕੇ ਜਿਹੜਾ ਹੁਣ ਸਰਕਾਰ ਕੋਲ ਵਾਪਸ ਚਲਾ ਜਾਣਾ। ਪਿਛਲੇ ਤਿੰਨ ਚਾਰ ਸਾਲ ਤੋਂ ਮੈਂ ਇਹ ਦੇਖ ਰਿਹਾ ਵਾਂ ਕਿ ਇਹੀ ਗੱਲਾਂ ਦੇ ਦਾਅਵੇ ਕੀਤੇ ਜਾ ਰਹੇ ਦੋਨਾਂ ਧੜਾਂ ਵੱਲੋਂ ਕਿ ਮੈਂ ਇਮਾਨਦਾਰ ਆ, ਮੈਂ ਇਮਾਨਦਾਰ ਆ। ਕੌਣ ਇਮਾਨਦਾਰ ਹੈ ਪਬਲਿਕ ਜਾਣਦੀ ਆ। ਤੇ ਮੈਂ ਤਾਂ ਇਹ ਗੱਲ ਕਹਿੰਦਾ ਕਿ ਜਿਹੜਾ ਨਗਰ ਕੌਂਸਲ ਵਿੱਚ ਪੈਸਾ ਪਿਆ ਸੀ, ਇੱਕ ਪਾਸੇ ਤਾਂ ਲੋਕ ਇਹ ਕਹਿੰਦੇ ਹੁੰਦੇ ਆ ਕਿ ਸਰਕਾਰਾਂ ਸਾਨੂੰ ਫੰਡ ਨਹੀਂ ਦੇ ਰਹੀਆਂ ਜਿਹਦੇ ਕਰਕੇ ਸਾਡੇ ਕੰਮ ਰੁਕੇ ਹੋਏ ਆ। ਸਾਡੇ Jagraon ਦੇ ਵਿੱਚ ਉਲਟਾ ਹੋਇਆ ਹੋਇਆ, ਸਾਡੇ Jagraon ਵਿੱਚ ਇੰਨਾ ਕੁ ਫੰਡ ਪਿਆ ਵਾ ਜਿਹਨੂੰ ਯੂਜ਼ ਨਹੀਂ ਕੀਤਾ ਜਾ ਰਿਹਾ। ਜੇ ਇੱਕ ਧੜਾ ਕੰਮ ਕਰਨ ਲੱਗਦਾ, ਦੂਜਾ ਧੜਾ ਸੁਪਰੀਮ ਕੋਰਟ ਹਾਈ ਕੋਰਟ ਪਹੁੰਚ ਜਾਂਦਾ, ਜੇ ਉਹ ਕੰਮ ਕਰਨ ਲੱਗਦਾ ਤਾਂ ਉਹ ਪਹੁੰਚ ਜਾਂਦਾ। ਮੈਂ ਤਾਂ ਇਹ ਗੱਲ ਕਹਿੰਦਾ ਕਿ ਜੇ ਹੁਣ ਰਾਣਾ ਜੀ ਨੂੰ ਲਾਹਿਆ ਗਿਆ ਵਾ ਤਾਂ ਘੱਟੋ ਘੱਟ ਜਿਹੜੇ ਤਿੰਨ ਜਾਂ ਚਾਰ ਮਹੀਨੇ ਰਹਿ ਗਏ ਆ, Jagraon ਬਾਰੇ ਪ੍ਰਸ਼ਾਸਨ ਸੋਚੇ ਤੇ ਐਸ ਡੀ ਐਮ ਦਾ ਜੇ ਰਾਜ ਲੱਗਣ ਜਾ ਰਿਹਾ ਤਾਂ ਮੈਨੂੰ ਲੱਗਦਾ ਕਿ ਆਉਣ ਵਾਲੇ ਦਿਨਾਂ ਵਿੱਚ ਸ਼ਾਇਦ Jagraon ਦੀ ਬਿਹਤਰੀ ਲਈ ਕੋਈ ਨਾ ਕੋਈ ਕਦਮ ਚੱਕੇ ਜਾਣਗੇ।
ਜਸਟ ਅੱਜ yesterday I've got orders from A D C office ਵੀ ਮੈਂ ਇੱਥੇ ਜੁਆਇਨ ਕਰਨਾ ਹੈ। ਔਨ the ਵੇ ਜਦੋਂ ਮੈਂ ਆਫਿਸ ਆ ਰਿਹਾ ਸੀ ਤਾਂ ਇੱਕ ਚਿੱਠੀ ਪ੍ਰਾਪਤ ਹੋਈ ਹੈ ਐਡੀਸ਼ਨਲ ਚੀਫ ਸੈਕਟਰੀ ਸਾਹਿਬ ਲੋਕਲ ਗਵਰਨਮੈਂਟ ਵੱਲੋਂ, ਜਿਨ੍ਹਾਂ ਦੇ ਵਿੱਚ under section twenty two of Municipal Act ਦੇ ਅਧੀਨ ਇਹ ਅ, ਪ੍ਰਧਾਨ ਜੀ ਦੇ ਖਿਲਾਫ ਐਕਸ਼ਨ ਲਿਆ ਗਿਆ, ਜਿਹਦੇ ਵਿੱਚ ਕੁਝ ਉਹਨਾਂ ਨੇ ਡਿਫਾਈਨ ਕੀਤੇ ਹੈ ਵੀ ਉਹਨਾਂ ਦੇ ਉੱਪਰ ਕੁਝ ਪ੍ਰੋਬਲਮਸ ਦੱਸੀਆਂ ਗਈਆਂ ਜਿਹਦੇ ਕਰਕੇ ਐਕਸ਼ਨ ਲਿਆ ਗਿਆ ਹੈ। ਉਹ ਹੁਣ ਐਕਸ਼ਨ ਸਾਡੇ ਕੋਲ ਪ੍ਰਾਪਤ ਹੋਇਆ, I will discuss with my team and ਫਿਰ ਦੇਖਦੇ ਹਾਂ ਫਰਦਰ ਕੋਰਸ ਆਫ ਐਕਸ਼ਨ ਉਹਦੇ ਉੱਪਰ ਕੀ ਕਰਨਾ ਹੈ। ਜੋ ਵੀ ਡਾਇਰੈਕਸ਼ਨਸ ਆਉਣਗੇ ਏਡੀ ਸਾਹਿਬ ਵੱਲੋਂ ਜਾਂ ਸਾਡੇ ਸੈਕਟਰੀ ਸਾਹਿਬ ਵੱਲੋਂ, ਡਾਇਰੈਕਟਰ ਸਾਹਿਬ ਵੱਲੋਂ, ਉਹਨੂੰ ਅਸੀਂ ਕਰਕੇ ਐਂਡ then ਹੋਰ ਵੀ ਜਿਹੜੇ ਕੰਮ ਰੁਕੇ ਹੋਏ ਆ, ਜੋ ਵੀ ਪੈਂਡੈਂਸੀ ਹੈਗੀ ਜਿਹਦੇ ਵਿੱਚ day to day public serve ਜਿਹੜੀ ਹੈਗੀ ਪਰੇਸ਼ਾਨੀ ਆ ਰਹੀ ਹੈ, ਉਹਨੂੰ ਅਸੀਂ ਠੀਕ ਕਰਨ ਵਾਸਤੇ ਐਕਸ਼ਨ ਮੋਡ ਦੇ ਵਿੱਚ ਜਲਦੀ ਆਵਾਂਗੇ ਜੀ।
ਪਰ ਸਰ, ਉਸ ਲੈਟਰ ਦੇ ਵਿੱਚ ਕੀ ਲਿਖਿਆ ਕੀ ਹੈ ਜੀ ਉਸ 'ਚ?
ਉਹਦੇ ਵਿੱਚ ਕੁਝ ਦੱਸੇ ਗਏ ਕੁਝ ਨਜਾਇਜ਼ ਐਨਕਰੋਚਮੈਂਟਸ ਜਾਂ ਕੁਝ ਬਿਲਡਿੰਗਸ ਦੇ ਖਿਲਾਫ ਕੁਝ ਜਿਹੜੀ ਸੀਗੀ ਜਿਹਦੇ ਵਿੱਚ ਇਲੀਗਲੀ ਜਿਹੜੀਆਂ ਐਨਕਰੋਚ ਕੀਤੀਆਂ ਗਈਆਂ, ਬਣਾਈਆਂ ਗਈਆਂ, ਉਹਨਾਂ ਨੂੰ ਲੈ ਕੇ ਇਹ ਕਾਰਵਾਈ ਕੀਤੀ ਗਈ ਹੈ ਤੇ ਜਿਹਦੇ ਵਿੱਚ ਥੋੜ੍ਹਾ ਜਿਹਾ revenue loss of state government ਹੋਇਆ ਹੈਗਾ ਤੇ ਇਸ ਚੀਜ਼ ਦੇ ਉੱਪਰ ਬੇਸਿਕਲੀ ਐਕਸ਼ਨ ਇਹ ਜਿਹੜਾ ਲਿਆ ਗਿਆ ਜੀ।
ਉਸ ਕਰਕੇ ਉਹਨਾਂ ਨੂੰ ਸਸਪੈਂਡ ਕੀਤਾ ਗਿਆ ਹੈ।
ਅ, ਜੀ, ਡਾਇਰੈਕਸ਼ਨਸ ਦੇ ਵਿੱਚ ਤਾਂ ਇਹੀ ਲਿਖਿਆ ਹੋਇਆ ਜੀ।